ਉਹ ਲੋਕਾਂ ਨੇ ਉਹਨਾਂ ਨੂੰ ਚੁਣਿਆ ਤੇ ਇਸ ਕਰਕੇ ਉਹਨਾਂ ਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਉਹਨਾਂ ਨੂੰ ਰਿਹਾ ਕਰਕੇ ਦਿੱਤਾ ਜਾਣਾ ਚਾਹੀਦਾ।
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸਾਂਸਦ ਭਾਈ AMRITPAL SINGH ਨੂੰ ਰਿਹਾ ਕਰਵਾਉਣ ਲਈ ਉਹਨਾਂ ਦੇ ਪਰਿਵਾਰ ਵੱਲੋਂ ਤੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਹੈ। ਸਾਡੇ ਨਾਲ ਉਹਨਾਂ ਦੇ ਪਿਤਾ ਤਰਸੇਮ ਸਿੰਘ ਮੌਜੂਦ ਹੈ। ਤਰਸੇਮ ਸਿੰਘ ਜੀ, ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਆ ਅੰਮ੍ਰਿਤਪਾਲ ਨੂੰ ਰਿਹਾ ਕਰਵਾਉਣ ਲਈ, ਲੇਕਿਨ ਜਦੋਂ ਰਿਹਾ ਹੋਣ ਦੀ ਉਹਨਾਂ ਦੀ ਆਸ ਸੀ, ਸਰਕਾਰ ਨੇ NSA ਹੋਰ ਵਧਾ ਦਿੱਤਾ। ਕਿਵੇਂ ਦੇਖਦੇ ਹੋ ਸਰ?
ਇਹ ਜੀ ਇਹ ਤੋਂ ਪੰਜਾਬ ਦੇ ਲੋਕਾਂ ਨਾਲ ਜਿਨ੍ਹਾਂ ਨੇ ਉਹਨਾਂ ਨੂੰ ਇੰਨੀ ਬਹੁਮਤ ਨਾਲ ਜਿਤਾਇਆ ਔਰ ਹੋਰ ਵੀ ਜੋ ਉਹਨਾਂ ਦੇ ਚਾਹੁਣ ਵਾਲੇ ਇਸ ਹਲਕੇ ਤੋਂ ਬਾਹਰ ਦੇ ਲੋਕ ਵੀ ਚਾਹ ਰਹੇ ਆ ਕਿ ਉਹ ਪੰਜਾਬ ਦੀ ਆਵਾਜ਼ ਆ ਤੇ ਨਸ਼ਿਆਂ ਦੇ ਖਿਲਾਫ ਉਹਨਾਂ ਦੀ ਜਿਹੜੀ ਬਹੁਤ ਵੱਡੀ ਉਹਨਾਂ ਨੇ ਲੜਾਈ ਪਹਿਲਾਂ ਵੀ ਲੜੀ ਤੇ ਨਸ਼ਿਆਂ ਤੋਂ ਬਹੁਤ ਸਾਡੀ ਨੌਜਵਾਨੀ ਬਹੁਤ ਪੀੜਤ ਆ। ਬਹੁਤ ਪੰਜਾਬ ਦਾ ਹਰੇਕ ਕੋਈ ਇਹੋ ਜਿਹਾ ਪਿੰਡ ਨਹੀਂ ਹੋਊਗਾ ਜਿੱਥੇ ਨਸ਼ਾ ਨਹੀਂ ਪਹੁੰਚਿਆ। ਇਸ ਕਰਕੇ ਨਸ਼ਿਆਂ ਨੂੰ ਰੋਕਣ ਵਾਸਤੇ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਵੀ ਲੋਕਾਂ ਦੀਆਂ ਭਾਵਨਾਵਾਂ, ਪੰਜਾਬ ਦੇ ਲੋਕਾਂ ਨੂੰ ਜੋ ਉਮੀਦ ਹੈ ਅੰਮ੍ਰਿਤਪਾਲ ਤੋਂ, ਉਹਨਾਂ ਨੂੰ ਖੁੱਲ੍ਹਾ ਮੌਕਾ ਦੇਣਾ ਚਾਹੀਦਾ ਔਰ ਸਰਕਾਰ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਬੈਕ 'ਤੇ ਰਹਿ ਕੇ, ਅਗਰ ਨਸ਼ਾ ਪੰਜਾਬ 'ਚੋਂ ਖਤਮ ਕਰਨਾ। ਨਸ਼ਾ ਪੰਜਾਬ ਦੇ ਉੱਪਰ ਬਹੁਤ ਵੱਡਾ ਕਲੰਕ ਆ। ਇਸ ਕਰਕੇ ਅਸੀਂ ਸਾਰੀਆਂ ਵੀ ਹੋਰ ਵੀ ਸੁਹਿਰਦ ਜਥੇਬੰਦੀਆਂ ਨੂੰ ਵੀ, ਹੋਰ ਵੀ ਜਿੰਨੀਆਂ ਵੀ ਸੰਸਥਾਵਾਂ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਸ ਮਾਮਲੇ 'ਚ ਸਾਡੇ ਨਾਲ ਖੜ੍ਹੋ ਅਤੇ ਸਰਕਾਰ 'ਤੇ ਦਬਾਅ ਬਣਾਓ ਕਿ ਉਹ ਇਹ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕਰੇ ਅਤੇ ਉਹ ਆਪਣਾ ਜਾ ਕੇ ਜੋ ਇਹ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਜਾਂ ਪੰਜਾਬ ਦੇ ਲੋਕਾਂ ਦੀ ਜੋ ਇੱਛਾ, ਉਹਦੇ ਵਾਸਤੇ ਉਹ ਕੰਮ ਕਰ ਸਕਣ।
ਇਹ ਲਗਾਤਾਰ ਰਾਜਨੀਤੀ ਵੀ ਕੀਤੀ ਜਾ ਰਹੀ ਹੈ ਅੰਮ੍ਰਿਤਪਾਲ ਨੂੰ ਲੈ ਕੇ, ਕਿਉਂਕਿ ਕਈ ਨੁਮਾਇੰਦੇ ਵੀ ਭਾਵੇਂ ਕਾਂਗਰਸ ਦੇ ਹੋਣ ਭਾਵੇਂ ਅਕਾਲੀ ਦੇ ਹੋਣ ਤੁਹਾਡੇ ਕੋਲ ਆਏ ਹੈ। ਕੀ ਲੱਗਦਾ ਕਿ ਇਸ ਮਾਮਲੇ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ?
ਨਹੀਂ, ਰਾਜਨੀਤੀ ਤੇ ਚਲੋ ਰਾਜਨੀਤੀ ਲੋਕਾਂ ਨੇ ਤਾਂ ਰਾਜਨੀਤੀ ਕਰਨੀ ਹੁੰਦੀ ਆ, ਪਰ ਮੈਂ ਸੋਚਦਾ ਕਿ ਜਿਹੜੇ ਕੋਈ ਸਾਡੇ ਕੋਈ ਸਾਂਝੇ ਮਸਲੇ ਆ, ਬੰਦੀ ਸਿੰਘਾਂ ਦਾ, ਬੇਅਦਬੀ ਦਾ ਵਾ ਜਾਂ ਕੋਈ ਸਾਡੇ ਹੱਕਾਂ ਹਕੂਕਾਂ ਦਾ ਵਾ, ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜੋ ਸਾਡੇ ਨਾਲ ਬੇਇਨਸਾਫੀ ਹੋ ਰਹੀ ਆ, ਉਹਦੇ ਵਾਸਤੇ ਸਾਰਿਆਂ ਨੂੰ ਹੀ ਇਹ ਹੰਬਲਾ ਮਾਰਨਾ ਚਾਹੀਦਾ ਅਤੇ ਤਾਂ ਹੀ ਅਸੀਂ ਪੰਜਾਬ ਦੀ ਹੋਂਦ ਨੂੰ ਬਚਾ ਸਕਾਂਗੇ ਜਾਂ ਨੌਜਵਾਨੀ ਨੂੰ ਬਚਾ ਸਕਾਂਗੇ, ਜੇ ਸਾਰੇ ਜਣੇ ਅਸੀਂ ਇੱਕ ਹੋਵਾਂਗੇ ਤਾਂ।
ਸ਼੍ਰੋਮਣੀ ਕਮੇਟੀ ਨੇ ਜਿਹੜੀ ਪ੍ਰਯਾਸ ਕੀਤੇ ਹੈ, ਜੋ ਵੀ ਹੁਣ ਤੱਕ ਅੰਮ੍ਰਿਤਪਾਲ ਦੇ ਮਾਮਲੇ 'ਚ ਕੀਤਾ, ਕੀ ਲੱਗਦਾ ਉਸ ਦੀ ਭੂਮਿਕਾ ਕਿਹੋ ਜਿਹੀ ਮੰਨਦੇ ਹੋ ਅੰਮ੍ਰਿਤਪਾਲ ਦੇ ਮਾਮਲੇ 'ਚ?
ਨਹੀਂ, ਚਲੋ ਜੀ, ਜੋ ਵੀ ਪ੍ਰਿਆਸ ਕਰ ਰਿਹਾ, ਜਿੰਨਾ ਵੀ ਕਰ ਰਿਹਾ, ਉਹਦਾ ਅਸੀਂ ਧੰਨਵਾਦ ਕਰਦੇ ਹਾਂ ਅਤੇ ਅੱਗੇ ਤੋਂ ਵੀ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਨ ਅਤੇ ਜਿਹੜਾ ਆਉਣ ਵਾਲੇ ਸਮੇਂ 'ਚ ਵੀ ਆਪਾਂ ਸਾਰੇ ਇਹ ਕੌਮੀ ਮਸਲਾ ਵਾ, ਇਹ ਸਾਡਾ ਕੋਈ ਪਰਸਨਲ ਮਸਲਾ ਨਹੀਂ ਗਾ ਅਤੇ ਉਹਨਾਂ ਨੇ ਕੋਈ ਆਪਣੇ ਘਰ ਦੀ ਲੜਾਈ ਵਾਸਤੇ ਨਹੀਂ ਉਹ ਜੇਲ੍ਹ 'ਚ ਗਏ। ਉਹ ਸਾਰੇ ਕੌਮ ਦੀ ਜੋ ਕੌਮ ਦੀ ਨੌਜਵਾਨੀ ਨਾਲ ਜਾਂ ਪੰਜਾਬ ਨਾਲ ਕੋਈ ਧੱਕਾ ਹੋ ਰਿਹਾ ਸੀ, ਉਹਦੇ ਖਿਲਾਫ ਹੀ ਉਹਨਾਂ ਨੇ ਆਵਾਜ਼ ਉਠਾਈ ਅਤੇ ਉਹ ਆਵਾਜ਼ ਨੂੰ ਬੰਦ ਕਰਨ ਵਾਸਤੇ ਜੋ ਸਰਕਾਰ ਨੇ ਉਹਨਾਂ ਨੂੰ, ਅਤੇ ਹੁਣ ਸਾਰਿਆਂ ਦਾ ਫਰਜ਼ ਬਣਦਾ, ਪੰਜਾਬ ਵਾਸੀਆਂ ਦਾ, ਸਿੱਖਾਂ ਦਾ, ਕਿ ਦੇਸ਼ ਵਿਦੇਸ਼ ਬੈਠਿਆਂ ਦਾ, ਕਿ ਇਸ ਮਾਮਲੇ 'ਚ ਉਹ ਕਾਫੀ ਸਹਿਯੋਗ ਸਾਰੇ ਦੇ ਵੀ ਰਹੇ ਆ, ਪਰ ਫਿਰ ਵੀ ਉਮੀਦ ਕਰਦੇ ਹਾਂ ਕਿ ਇਹ ਤੋਂ ਵੱਧ ਆਪਾਂ ਸਾਰੇ ਜਣੇ ਕੋਈ ਵੀ ਜੋ ਵੀ ਫੈਸਲਾ ਕੋਈ ਸਾਂਝੇ ਤੌਰ 'ਤੇ ਲੈ ਕੇ ਸਰਕਾਰ ਨੂੰ ਇਸ ਪਾਸੇ ਦੁਬਾਰਾ ਸੋਚਣ ਵਾਸਤੇ ਮਜਬੂਰ ਕਰੀਏ ਕਿ ਉਹ ਆਪਣੇ ਫੈਸਲੇ ਨੂੰ ਵਾਪਸ ਲਵੇ ਤੇ ਉਹਨਾਂ ਨੂੰ ਤੁਰੰਤ ਰਿਹਾਅ ਕਰੇ।
ਸਹੁੰ ਚੁੱਕ ਸਮਾਗਮ 'ਚ ਤੁਸੀਂ ਅੰਮ੍ਰਿਤਪਾਲ ਨੂੰ ਮਿਲੇ ਸੀ, ਹਾਲਾਂਕਿ ਹੋਰ ਵੀ ਬਹੁਤ ਲੋਕ ਉਹਨਾਂ ਨੂੰ ਮਿਲਣ ਗਏ ਸੀ ਲੇਕਿਨ ਮਿਲਣ ਨਹੀਂ ਦਿੱਤਾ ਗਿਆ। ਕੀ ਗੱਲਬਾਤ ਹੋਈ ਹੈ ਤੁਹਾਡੀ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਜਿਹੜਾ ਤੁਸੀਂ ਮਿਲੇ ਸੀ?
ਨਹੀਂ, ਸਹੁੰ ਚੁੱਕ ਸਮਾਗਮ ਤੋਂ ਬਾਅਦ 'ਚ ਹੀ ਮਿਲੇ ਸਾਨੂੰ, ਮਿਲੇ ਵੀ ਥੋੜ੍ਹਾ ਟਾਈਮ ਸੀਗੇ। ਤੇ ਉਹਨਾਂ ਨੇ ਉਹ ਇੱਕ ਸਾਰੇ ਆਪਣੇ ਲੋਕਾਂ ਦਾ, ਇਹ ਆਪਣੇ ਸੰਗਤਾਂ ਦਾ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ ਮੈਨੂੰ ਇਹ ਇੰਨਾ ਵੱਡੇ ਬਹੁਮਤ ਨਾਲ ਜਿਤਾਇਆ ਵਾ। ਬਾਕੀ ਜੋ ਵੀ ਉਹ ਮੈਨੂੰ ਇੱਥੇ ਮਿਲਣ ਵਾਸਤੇ ਵੀ ਕਿ ਮੈਨੂੰ ਇਹਨਾਂ ਜਿਹੜਾ ਪਿਆਰ ਸਤਿਕਾਰ ਦੇ ਰਹੇ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦੀ ਹਾਂ। ਅਤੇ ਮੈਨੂੰ ਇਸ ਚੀਜ਼ ਦਾ ਅਫਸੋਸ ਆ ਕਿ ਉਹ ਇੰਨੀ ਦੂਰੋਂ ਚੱਲ ਕੇ ਮੈਨੂੰ ਦਿੱਲੀ ਮਿਲਣ ਵਾਸਤੇ ਆਏ ਆ ਅਤੇ ਮੈਨੂੰ ਜਿਹੜਾ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਅਤੇ ਬਾਕੀ ਜੋ ਇਹ ਜਿਹੜੀ ਸਾਡੇ ਨਾਲ ਇਹ ਧੱਕੇਸ਼ਾਹੀ, ਬੇਇਨਸਾਫੀ ਹੈ, ਇਹਦੇ ਵਾਸਤੇ ਉਹਨਾਂ ਦੇ ਮਨ 'ਚ ਰੋਸ ਸੀ।
ਆਉਣ ਵਾਲੇ ਸਮੇਂ 'ਚ ਕਿਹੜੇ ਕਦਮ ਤੁਹਾਡੇ ਵੱਲੋਂ ਚੁੱਕੇ ਜਾਣਗੇ, ਕਿਉਂਕਿ ਤੁਸੀਂ ਇਸ ਵੇਲੇ ਨੁਮਾਇੰਦੇ ਹੋ, ਕਿਉਂਕਿ ਤੁਹਾਡੇ ਬੇਟੇ ਇਸ ਸਮੇਂ ਜੇਲ੍ਹ 'ਚ ਹੈ, ਤੁਸੀਂ ਉਹ ਲੋਕਾਂ ਦੇ ਨੁਮਾਇੰਦੇ ਹੋ ਜਿਨ੍ਹਾਂ ਨੇ ਅੰਮ੍ਰਿਤਪਾਲ ਨੂੰ ਜਿਤਾਇਆ ਵਾ, ਉਹਨਾਂ ਦੀ ਰਿਹਾਈ ਲਈ ਕੀ ਕੀ ਪ੍ਰਯਾਸ ਕੀਤੇ ਜਾ ਰਹੇ ਤੁਹਾਡੇ ਵੱਲੋਂ?
ਨਹੀਂ, ਅਸੀਂ ਤਾਂ ਨੁਮਾਇੰਦੇ ਨਹੀਂ, ਅਸੀਂ ਤਾਂ ਸਰਕਾਰ ਨੂੰ ਇਹ ਅਪੀਲ ਕਰਾਂਗੇ ਇਹ ਵੀ ਉਹ ਨੁਮਾਇੰਦੇ, ਉਹ ਲੋਕਾਂ ਨੇ ਉਹਨਾਂ ਨੂੰ ਚੁਣਿਆ ਅਤੇ ਇਸ ਕਰਕੇ ਉਹਨਾਂ ਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਉਹਨਾਂ ਨੂੰ ਰਿਹਾਅ ਕਰਕੇ ਦਿੱਤਾ ਜਾਣਾ ਚਾਹੀਦਾ। ਅਤੇ ਲੋਕਾਂ ਨੂੰ ਉਹਨਾਂ ਤੋਂ ਉਮੀਦ ਹੈ, ਉਹ ਹੀ ਜੋ ਕੁਛ ਕਰ ਸਕਦੇ ਆ ਉਹ ਅਸੀਂ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਤਾਂ ਉਹਨਾਂ ਦੀ ਗੈਰ ਹਾਜ਼ਰੀ 'ਚ ਜੋ ਵੀ ਥੋੜ੍ਹਾ ਬਹੁਤਾ ਤਾਂ ਕੁਛ ਜੋ ਵੀ ਲੋਕਾਂ ਦੀਆਂ ਉਹ ਲੋਕਾਂ ਦਾ ਧੰਨਵਾਦ ਕਰਨਾ ਜਾਂ ਲੋਕਾਂ ਨਾਲ ਮਿਲਣਾ ਜੋਲ, ਉਹ ਤਾਂ ਅਸੀਂ ਕਰ ਸਕਦੇ ਹਾਂ। ਪਰ ਇਹ ਚੀਜ਼ ਹੈ ਕਿ ਉਹ ਜਿਹੜੇ ਕੁਛ ਮੇਜਰ ਫੈਸਲੇ ਆ ਜਾਂ ਉਹਦੇ ਉੱਪਰ ਜੋ ਪਾਰਲੀਮੈਂਟ 'ਚ ਆਵਾਜ਼ ਜਾਂ ਉਹ ਹੀ ਬੁਲੰਦ ਕਰ ਸਕਦੇ ਆ, ਲੋਕਾਂ ਦਾ ਦੁੱਖ ਤਕਲੀਫ ਸੁਣ ਕੇ। ਚਲੋ ਅਸੀਂ ਉਹਨਾਂ ਨੂੰ ਪਹੁੰਚਾਵਾਂਗੇ ਤਾਂ ਜ਼ਰੂਰ ਜਦੋਂ ਮੌਕਾ ਮਿਲੇਗਾ, ਪਰ ਠੀਕ ਹੈ ਕਿ ਅਗਰ ਉਹ ਉਹਨਾਂ ਦੇ ਵਿੱਚ ਵਿਚਰਨਗੇ ਤਾਂ ਫਿਰ ਹੀ ਸਭ ਵਧੀਆ ਹੋ ਸਕਦਾ ਜੀ।
ਪਿਛਲੇ ਦਿਨੀ ਅੰਮ੍ਰਿਤਪਾਲ ਜੀ ਦੀ ਮਾਤਾ ਦੁਆਰਾ ਬਿਆਨ ਦਿੱਤਾ ਗਿਆ ਸੀ ਕਿ ਅੰਮ੍ਰਿਤਪਾਲ ਨੂੰ ਖਾਲਿਸਤਾਨੀ ਸਮਰਥਕ ਨਾ ਕਿਹਾ ਜਾਏ, ਉਸ ਦਾ ਰਿਐਕਸ਼ਨ ਵੀ ਅੰਮ੍ਰਿਤਪਾਲ ਨੇ ਆਪਣੇ Twitter ਦੇ ਅਕਾਊਂਟ ਦੇ ਵਿੱਚ ਦਿੱਤਾ ਸੀ।
ਨਹੀਂ ਜੀ, ਇਹ ਜੀ ਕਿਸੇ ਵੇਲੇ ਕੋਈ ਕਰਦਿਆਂ ਕਰਦਿਆਂ ਕੋਈ ਗੱਲਾਂ ਸਹਿ ਸੁਭਾਅ ਨਿਕਲ ਜਾਂਦੀਆਂ, ਪਰ ਉਹ ਠੀਕ ਹੈ ਕਿ ਇਹੋ ਜਿਹੇ ਜਿਹੜੇ ਸਵਾਲਾਂ ਦੇ ਜਵਾਬ ਉਹ ਖੁਦ ਹੀ ਦੇ ਸਕਦੇ ਆ। ਅਸੀਂ ਇਸ ਵਿਸ਼ੇ 'ਤੇ ਕੁਛ ਵੀ ਕਹਿਣਾ ਨਹੀਂ ਚਾਹੁੰਦੇ।
ਇਸ ਦੇ ਨਾਲ ਜਿਹੜੇ ਅੰਮ੍ਰਿਤਪਾਲ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਹੈ, ਉਹ ਵੀ ਚੋਣ ਲੜ ਰਹੇ ਹੈ, ਕੀ ਲੱਗਦਾ ਕਿ ਉਸ ਦੇ ਵਿੱਚ ਤੁਸੀਂ ਪ੍ਰਚਾਰ ਲਈ ਜਾਓਗੇ, ਕਿਉਂਕਿ ਅੰਮ੍ਰਿਤਪਾਲ ਦਾ ਬਹੁਤ ਵੱਡਾ ਰੋਲ ਰਿਹਾ ਵਾ ਇੱਕ ਲੋਕ ਸਭਾ ਚੋਣਾਂ ਦੇ ਵਿੱਚ?
ਨਹੀਂ, ਇਹ ਜੀ ਅਸੀਂ ਜੇ ਕੁਛ ਜੋ ਵੀ ਫੈਸਲਾ ਹੋਊਗਾ ਰਲ ਮਿਲ ਕੇ ਕਰਨ ਦੀ ਕੋਸ਼ਿਸ਼ ਕਰਾਂਗੇ ਸਾਰੇ ਜਾਣੇ। ਅਜੇ ਮੇਰਾ ਖਿਆਲ ਹੈ ਕਿ ਉਹਦੇ ਬਾਰੇ 'ਚ ਅਜੇ ਸਹੀ ਤਰੀਕੇ ਨਾਲ ਡਿਸਾਈਡ ਨਹੀਂ ਹੋਇਆ। ਅਸੀਂ ਸਾਰੇ ਜਣੇ ਮਿਲ ਜੁਲ ਕੇ ਕੋਈ ਤੈਅ ਕਰਾਂਗੇ ਕਿ ਸਾਨੂੰ ਇਲੈਕਸ਼ਨ 'ਚ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ। ਜੇ ਜਾਣਾ ਹੋਊਗਾ ਤਾਂ ਅਸੀਂ ਜ਼ਰੂਰ ਜ਼ੋਰ ਸ਼ੋਰ ਨਾਲ ਲੜਾਂਗੇ ਇਲੈਕਸ਼ਨ। ਅਤੇ
ਅੰਮ੍ਰਿਤਪਾਲ ਨੂੰ ਮਿਲਣ ਜਾ ਰਹੇ ਜੇਲ੍ਹ 'ਚ?
ਨਹੀਂ, ਅਜੇ ਫਿਲਹਾਲ ਦੇਖਦੇ ਹਾਂ, ਜੇ ਉਹਨਾਂ ਦਾ ਫੋਨ ਆ ਜਾਂਦਾ ਸਾਨੂੰ ਤਾਂ ਉਹਨਾਂ ਦੀ ਰਾਜੀ ਖੁਸ਼ੀ ਦਾ ਪਤਾ ਲੱਗ ਜਾਂਦਾ। ਜੇ ਜ਼ਰੂਰਤ ਪਈ ਤਾਂ ਜ਼ਰੂਰ ਜਾਵਾਂਗੇ।
ਸੋ ਬਿਲਕੁਲ ਇਹ ਸਨ ਤਰਸੇਮ ਸਿੰਘ, ਅੰਮ੍ਰਿਤਪਾਲ ਦੇ ਪਿਤਾ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅੰਮ੍ਰਿਤਪਾਲ ਦੀ ਰਿਹਾਈ ਦੇ ਲਈ ਲਗਾਤਾਰ ਉਹਨਾਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਹੈ। ਤੋ ਉਹਨਾਂ ਦਾ ਸਰਕਾਰ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਰਿਹਾ ਕਰੇ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਚੁਣਿਆ ਵਾ, ਲੋਕਾਂ ਦੇ ਨੁਮਾਇੰਦੇ ਆ, ਤੇ ਉਹ ਆ ਕੇ ਜਿਹੜੇ ਜਿਹੜੇ ਮੁੱਦਿਆਂ ਤੇ ਉਹਨਾਂ ਨੇ ਵਾਅਦੇ ਕੀਤੇ ਲੋਕਾਂ ਨਾਲ, ਉਹ ਵਾਅਦੇ ਉਹ ਪੂਰੇ ਕਰ ਸਕਣ। ਅਮਿਤ ਸ਼ਰਮਾ, punjab tak।